ਗੁਰੂ ਪਿਆਰਿਓ, ਜੋ ਆਪ ਜੀ ਦੇ ਨਾਲ ਮੇਰੇ ਜਗਤ ਪਿਤਾ ਜਗਤ ਗੁਰੂ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਇਤਿਹਾਸ ਦੀ ਲੜੀਵਾਰ ਵਿਚਾਰ ਕੀਤੀ ਜਾ ਰਹੀ ਹੈ। ਕੱਲ੍ਹ ਦੀ ਵੀਡੀਓ ਦੇ ਵਿੱਚ ਆਪ ਜੀ ਨੇ ਸੁਣਿਆ ਕਿ ਗੁਰੂ ਨਾਨਕ ਪਾਤਸ਼ਾਹ ਜੀ ਦਾ ਜਿਹੜਾ ਨਾਮ ਰੱਖਿਆ ਸੀ ਉਹ ਪਰਿਵਾਰ ਨੇ ਰੱਖਿਆ ਸੀ ਤੇ ਸਤਿਗੁਰਾਂ ਦਾ ਨਾਮ ਨਾਨਕ ਰੱਖਿਆ ਗਿਆ। ਕਿਉਂ ਨਾਨਕ ਰੱਖਿਆ ਗਿਆ, ਇਹ ਕੱਲ੍ਹ ਤੁਹਾਡੇ ਨਾਲ ਇਤਿਹਾਸ ਸਾਂਝਾ ਕੀਤਾ। ਜਿਨ੍ਹਾਂ ਨੇ ਉਹ ਵੀਡੀਓ ਨਹੀਂ ਸੁਣੀ, ਕਿਰਪਾ ਕਰਕੇ 1.5 ਮਿੰਟ ਦੀ ਵੀਡੀਓ ਹੈ, ਜ਼ਰੂਰ ਸੁਣਿਓ। ਅੱਜ ਜਿਹੜਾ ਆਪਾਂ ਇਤਿਹਾਸ ਸਾਂਝਾ ਕਰਨਾ ਹੈ ਉਹ ਹੈ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਪਿਤਾ ਕਲਿਆਣ ਦਾਸ ਮਹਿਤਾ ਜੀ ਵੱਲੋਂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਜਨਮ ਪੱਤਰੀ ਬਣਵਾਉਣੀ। ਤੇ ਜਨਮ ਪੱਤਰੀ ਬਣਵਾਉਣ ਲਈ ਰਾਏ ਭੋਏ ਤਲਵੰਡੀ ਦਾ ਮਹਾਨ ਬ੍ਰਾਹਮਣ ਵਿਦਵਾਨ ਪੰਡਤ ਹਰਦਿਆਲ ਨੂੰ ਘਰ ਦੇ ਵਿੱਚ ਸੱਦਣਾ ਬੁਲਾਉਣਾ। ਪੰਡਤ ਹਰਦਿਆਲ ਜਨਮ ਪੱਤਰੀ ਬਣਾਉਂਦਾ ਹੈ, ਕੀ ਕੁਝ ਗੁਰੂ ਨਾਨਕ ਮਹਾਰਾਜ ਜੀ ਦੇ ਸੰਬੰਧ ਵਿੱਚ ਪਰਿਵਾਰ ਨੂੰ ਦੱਸਦਾ ਹੈ, ਪਰ ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਉਹਦੇ ਤੋਂ ਰਹਿ ਜਾਂਦੀਆਂ ਨੇ। ਲੋ ਗੁਰੂ ਪਿਆਰਿਓ, ਆਓ ਆਪਾਂ ਅੱਜ ਦੇ ਇਸ ਇਤਿਹਾਸ ਦੇ ਵਿੱਚ ਤੁਹਾਡੇ ਨਾਲ ਸਾਂਝਾ ਕਰਨ ਦਾ ਯਤਨ ਕਰਾਂਗੇ। ਬੇਨਤੀ ਇਹ ਹੈ ਕਿ ਇਸ ਵੀਡੀਓ ਨੂੰ ਪੂਰੀ ਸੁਣਿਓ, ਇਹ ਆਪਣੇ ਕਮੈਂਟ, ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਵੱਧ ਤੋਂ ਵੱਧ ਸੰਗਤਾਂ ਤੱਕ ਸ਼ੇਅਰ ਕਰਿਆ ਕਰੋ ਤਾਂ ਜੋ ਉਹਨਾਂ ਨੂੰ ਸਿੱਖ ਕੌਮ ਦਾ ਮਾਣ ਮੱਤਾ ਇਤਿਹਾਸ ਪਤਾ ਲੱਗ ਸਕੇ। ਇਹ ਤੁਹਾਡੀ ਸਭ ਤੋਂ ਵੱਡੀ ਸੇਵਾ ਹੋਏਗੀ। ਗੁਰੂ ਪਿਆਰਿਓ, ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਜਨਮ ਹੁੰਦਾ ਹੈ ਰਾਏ ਭੋਏ ਦੀ ਤਲਵੰਡੀ ਵਿੱਚ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਨਾਮਕਰਨ ਕੀਤਾ ਜਾਂਦਾ ਹੈ। ਆਪ ਜੀ ਦਾ ਨਾਮ ਪਰਿਵਾਰ ਵੱਲੋਂ ਨਾਨਕ ਰੱਖਿਆ ਜਾਂਦਾ ਹੈ। ਕੁਝ ਦਿਨ ਬੀਤਦੇ ਨੇ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਸਤਿਕਾਰਯੋਗ ਪਿਤਾ ਕਲਿਆਣ ਦਾਸ ਮਹਿਤਾ ਜੀ ਮਾਤਾ ਤ੍ਰਿਪਤਾ ਦੇਵੀ ਜੀ ਨਾਲ ਗੱਲਬਾਤ ਕਰਦੇ ਨੇ ਕਿ ਆਪਾਂ ਪੁੱਤਰ ਦੀ ਜਨਮ ਪੱਤਰੀ ਬਣਵਾਈਏ, ਤੇ ਮਾਤਾ ਜੀ ਹਾਂ ਕਰ ਦਿੰਦੇ ਨੇ। ਉਸ ਸਮੇਂ ਫਿਰ ਗੁਰੂ ਨਾਨਕ ਮਹਾਰਾਜ ਜੀ ਦੀ ਜਨਮ ਪੱਤਰੀ ਬਣਵਾਉਣ ਦੇ ਲਈ ਰਾਏ ਭੋਏ ਤਲਵੰਡੀ ਦਾ ਵਿਦਵਾਨ ਪੰਡਤ ਹਰਦਿਆਲ ਸੱਦਿਆ ਜਾਂਦਾ ਹੈ, ਘਰ ਦੇ ਵਿੱਚ ਬੁਲਾਇਆ ਜਾਂਦਾ ਹੈ। ਪੰਡਤ ਹਰਦਿਆਲ ਨੇ ਸ਼ੋਭਾ ਤਾਂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਪਹਿਲਾਂ ਹੀ ਸੁਣ ਲਈ ਸੀ ਕਿ ਦੌਲਤਾਂ ਦਾਈ ਆਖ ਰਹੀ ਹੈ ਕਿ ਮੈਨੂੰ ਗੁਰੂ ਨਾਨਕ ਮਹਾਰਾਜ ਦੇ ਦਰਸ਼ਨ ਹੋਏ ਨੇ, ਜੋ ਗੁਰੂ ਨਾਨਕ ਕੋਲੋਂ ਮਿਲ ਗਿਆ ਬਸ ਉਹਦੇ ਨਾਲ ਮੈਂ ਸੰਤੁਸ਼ਟ ਹੋ ਗਈ ਹਾਂ। ਤੇ ਜਦੋਂ ਪੰਡਤ ਹਰਦਿਆਲ ਨੂੰ ਇਹ ਵੀ ਪਤਾ ਲੱਗਿਆ ਸੀ ਕਿ ਦੌਲਤਾਂ ਦਾਈ ਨੂੰ ਜਦੋਂ ਗੁਰੂ ਨਾਨਕ ਮਹਾਰਾਜ ਦੇ ਪਿਤਾ ਨੇ ਆਖਿਆ ਸੀ ਕਿ ਦੱਸ ਮਾਤਾ ਤੈਨੂੰ ਕੀ ਚਾਹੀਦਾ ਹੈ, ਤਾਂ ਉੱਥੇ ਦੌਲਤਾਂ ਦਾਈ ਨੇ ਆਖਿਆ ਸੀ ਕਿ ਪਹਿਲਾਂ ਮੈਂ ਭੁੱਖੀ ਸਾਂ, ਮੈਨੂੰ ਕਿਸੇ ਚੀਜ਼ ਦੀ ਜ਼ਰੂਰਤ ਸੀ, ਮੈਂ ਤੁਹਾਡੇ ਤੋਂ ਧਨ ਦੌਲਤ ਕੱਪੜੇ ਪੈਸਾ ਆਦਿ ਮੰਗ ਸਕਦੀ ਸੀ, ਪਰ ਜਦੋਂ ਦੇ ਮੈਂ ਇਸ ਬਾਲਕ ਦੇ ਦਰਸ਼ਨ ਕੀਤੇ ਨੇ, ਨਾਨਕ ਦੇ ਦਰਸ਼ਨ ਕੀਤੇ ਨੇ, ਮੇਰੇ ਤਾਂ ਅੰਦਰਲੀ ਭੁੱਖ ਹੀ ਮਰ ਗਈ, ਮੇਰੀ ਤਾਂ ਤ੍ਰਿਸ਼ਨਾ ਹੀ ਖਤਮ ਹੋ ਗਈ, ਮੇਰੀਆਂ ਤਾਂ ਆਸਾਂ ਪੂਰੀਆਂ ਹੋ ਗਈਆਂ।
ਤੇ ਗੁਰੂ ਪਿਆਰਿਓ, ਜਿਹੜਾ ਵੀ ਗੁਰੂ ਨਾਨਕ ਮਹਾਰਾਜ ਦੇ ਦਰਸ਼ਨ ਕਰਨ ਆਉਂਦਾ, ਭਾਵੇਂ ਪਰਿਵਾਰ ਦਾ ਮੈਂਬਰ ਸੀ, ਭਾਵੇਂ ਰਿਸ਼ਤੇਦਾਰ ਸੀ, ਸਾਰੇ ਇਹੋ ਗੱਲ ਕਹਿੰਦੇ ਸਨ ਕਿ ਇਹ ਬਾਲਕ ਵਰਗਾ ਬਾਲਕ ਪਹਿਲਾਂ ਨਹੀਂ ਕਦੇ ਵੇਖਿਆ। ਅਜੇ ਗੁਰੂ ਨਾਨਕ ਮਹਾਰਾਜ ਨੇ ਕੋਈ ਕੌਤਕ ਵਰਤਾਉਣਾ ਨਹੀਂ ਸ਼ੁਰੂ ਕੀਤਾ, ਪਰ ਪਹਿਲੇ ਸਤਿਗੁਰ ਸੱਚੇ ਪਾਤਸ਼ਾਹ ਗੁਰੂ ਨਾਨਕ ਮਹਾਰਾਜ ਜੀ ਦੀ ਸ਼ੋਭਾ ਹੋਣੀ ਸ਼ੁਰੂ ਹੋ ਗਈ। ਇਹੋ ਗੱਲ ਪੰਡਤ ਹਰਦਿਆਲ ਨੂੰ ਪਤਾ ਲੱਗਦੀ ਹੈ। ਜਿਹੜਾ ਪੰਡਤ ਹਰਦਿਆਲ ਸੀ, ਇਹਦੇ ਮਨ ਦੇ ਵਿੱਚ ਆਇਆ ਕਿ ਮੈਨੂੰ ਹੁਣ ਜਨਮ ਪੱਤਰੀ ਬਣਾਉਣ ਲਈ ਸੱਦਿਆ ਗਿਆ ਹੈ, ਪਟਵਾਰੀਆਂ ਦੇ ਘਰ ਦੇ ਵਿੱਚੋਂ ਮੈਨੂੰ ਖੁੱਲ੍ਹੇ ਗੱਫੇ ਮਿਲਣਗੇ, ਚਲੋ ਚੱਲੀਏ। ਗੁਰੂ ਪਿਆਰਿਓ, ਉਸ ਸਮੇਂ ਫਿਰ ਧੰਨ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਗ੍ਰਹਿ ਵਿਖੇ ਪਹੁੰਚਦਾ। ਆਪ ਜੀ ਦੇ ਪਿਤਾ ਕਲਿਆਣ ਦਾਸ ਮਹਿਤਾ ਜੀ ਨੂੰ ਮਿਲਦਾ ਹੈ। mata tripta ji ਨੂੰ ਕਹਿੰਦਾ, ਜੀ ਦਿਖਾਓ ਬੱਚਾ ਕਿੱਥੇ ਹੈ, ਕਰਾਓ ਦਰਸ਼ਨ। ਤਾਂ ਬੱਚਾ ਜਦੋਂ ਲਿਆਂਦਾ ਜਾਂਦਾ, ਭਾਵ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਇਹ ਦਰਸ਼ਨ ਕਰਕੇ ਨਿਹਾਲ ਹੋ ਜਾਂਦਾ। ਗੁਰੂ ਨਾਨਕ ਮਹਾਰਾਜ ਦਾ ਨੂਰਾਨੀ ਚਿਹਰਾ ਹੱਸਦਾ ਹੈ, ਗਦਗਦ ਕਰਦਾ ਹੈ। ਗੁਰੂ ਪਿਆਰਿਓ, ਉਸ ਸਮੇਂ ਫਿਰ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕਰਕੇ ਟੇਵੇ ਬਣਾਉਂਦਾ, ਪੱਤਰੀਆਂ ਬਣਾਉਂਦਾ। ਤੇ ਗੁਰੂ ਪਿਆਰਿਓ, ਪੱਤਰੀਆਂ ਦੇ ਵਿੱਚ ਇਹ ਬਹੁਤ ਗੱਲਾਂ ਲਿਖਦਾ। ਕਹਿੰਦਾ, ਮਾਤਾ ਜੀ, ਤੁਹਾਡਾ ਜਿਹੜਾ ਪੁੱਤਰ ਹੈ ਬਹੁਤ ਕਰਮਾਂ ਵਾਲਾ ਹੋਏਗਾ, ਤੁਹਾਡੇ ਪੁੱਤਰ ਦੀ ਸ਼ੋਭਾ ਜੁਗਾ ਜੁਗੰਤਰਾਂ ਤੱਕ ਹੋਏਗੀ, ਇਹ ਰੱਬ ਦਾ ਰੂਪ ਹੈ। ਬੜੀਆਂ ਗੱਲਾਂ ਦੱਸਦਾ। ਤੇ ਗੁਰੂ ਪਿਆਰਿਓ, ਇੱਕ ਗੱਲ ਯਾਦ ਰੱਖਿਓ, ਬਹੁਤ ਕੁਝ ਇਹਨੇ ਗੁਰੂ ਨਾਨਕ ਮਹਾਰਾਜ ਦੀ ਸ਼ੋਭਾ ਦੇ ਵਿੱਚ ਦੱਸਿਆ, ਪਰ ਇਹਨੂੰ ਟੇਵੇ ਬਣਾਉਣ ਵੇਲੇ ਇਹ ਪਤਾ ਨਹੀਂ ਲੱਗਿਆ, ਇਹਨੂੰ ਜਨਮ ਪੱਤਰੀ ਬਣਾਉਣ ਵੇਲੇ ਇਹ ਪਤਾ ਨਹੀਂ ਲੱਗਿਆ ਕਿ ਇਹ ਗੁਰੂ ਨਾਨਕ ਵੱਡਾ ਹੋਏਗਾ, ਤੂੰ ਜਨੇਊ ਲੈ ਕੇ ਆਏਂਗਾ, ਇਹਦੇ ਗਲ ਵਿੱਚ ਪਾਏਗਾ, ਇਹ ਨਹੀਂ ਪਾਉਣਗੇ। ਉਹ ਸਦੀਆਂ ਤੋਂ ਚੱਲੀ ਆਉਂਦੀ ਹੋਈ ਪਰੰਪਰਾ ਨੂੰ ਗੁਰੂ ਨਾਨਕ ਤੋੜੇਗਾ ਤੇ ਔਰਤ ਦੇ ਹੱਕ ਦੇ ਵਿੱਚ ਨਾਅਰਾ ਮਾਰੇਗਾ। ਇਹ ਨਹੀਂ ਸੀ ਇਹਨੂੰ ਪਤਾ ਲੱਗਿਆ। ਇਹਨੂੰ ਇਹ ਨਹੀਂ ਸੀ ਪਤਾ ਕਿ ਇਹ ਵੱਡੇ ਵੱਡੇ ਪੰਡਤਾਂ ਨੂੰ, ਵੱਡੇ ਵੱਡੇ ਜੋਗੀਆਂ ਨੂੰ, ਰਿਸ਼ੀਆਂ ਮੁਨੀਆਂ ਨੂੰ ਪੜ੍ਹਾ ਕੇ ਆਏਗਾ। ਇਹ ਨਹੀਂ ਸੀ ਪਤਾ ਕਿ ਸਾਰੇ ਝੁਕਣਗੇ, ਪਰ ਉਹ ਜਿੰਨਾ ਕੁ ਜਾਣਦਾ ਸੀ, ਜਿੰਨੀ ਕੁ ਸਿਫਤ ਕਰ ਸਕਦਾ ਸੀ, ਉਹਨੇ ਗੁਰੂ ਨਾਨਕ ਮਹਾਰਾਜ ਦੇ ਸੰਬੰਧ ਵਿੱਚ ਕੀਤੀ ਸੀ। ਇਹਨੂੰ ਇਹ ਨਹੀਂ ਸੀ ਪਤਾ ਕਿ ਜਦੋਂ ਗੁਰੂ ਨਾਨਕ ਵੱਡੇ ਹੋਣਗੇ, ਮੈਂ ਹੀ ਜਨੇਊ ਪਾਉਣ ਆਵਾਂਗਾ, ਪਰ ਮੈਨੂੰ ਖਾਲੀ ਹੱਥ ਮੁੜਨਾ ਪਏਗਾ। ਇਸੇ ਕਰਕੇ ਸਾਨੂੰ ਸਤਿਗੁਰਾਂ ਨੇ ਅੱਜ ਜਨਮ ਪੱਤਰੀਆਂ ਤੋਂ, ਟੇਵਿਆਂ ਤੋਂ ਵਰਜਿਆ ਹੈ, ਕਿਉਂਕਿ ਭਵਿੱਖ ਕੋਈ ਵੀ ਨਹੀਂ ਦੱਸ ਸਕਦਾ, ਆਉਣ ਵਾਲਾ ਸਮਾਂ ਕੋਈ ਨਹੀਂ ਦੱਸ ਸਕਦਾ। ਤੀਰ ਤੁੱਕੇ ਜਾਂ ਅੰਦਾਜ਼ੇ ਜ਼ਰੂਰ ਲੱਗ ਸਕਦੇ ਨੇ। ਉਹਦਾ ਜੀਵਨ ਵੇਖ ਕੇ ਜ਼ਰੂਰ ਇਹ ਗੱਲ ਕਹੀ ਜਾ ਸਕਦੀ ਕਿ ਬੱਚਾ ਇਸ ਤਰ੍ਹਾਂ ਬਣੇਗਾ, ਇਸ ਤਰ੍ਹਾਂ, ਪਰ ਉਹਦੇ ਜਨਮ ਬਾਰੇ, ਆਉਣ ਵਾਲੇ ਭਵਿੱਖ ਬਾਰੇ ਕੋਈ ਨਹੀਂ ਦੱਸ ਸਕਦਾ। ਹੁਣ ਪਿੱਛੇ ਜੇ ਕਰੋਨਾ ਹੋ ਕੇ ਹਟਿਆ ਨਾ, ਕਿੰਨੀ ਆਬਾਦੀ ਹੈ ਸਾਡੇ ਦੇਸ਼ ਵਿੱਚ, ਦੇਸ਼ ਛੱਡੋ ਪੂਰੀ ਦੁਨੀਆ ਵਿੱਚ ਕਿੰਨੀ ਆਬਾਦੀ ਹੈ, ਮਿਲੀਅਨ ਦੇ ਹਿਸਾਬ ਨਾਲ ਹੈ। ਕਿਸੇ ਨੇ ਦੱਸਿਆ ਕਿ ਭਾਈ ਆਪਣਾ ਪ੍ਰਬੰਧ ਕਰ ਲਓ, ਆਪਣੇ ਘਰਾਂ ਦੇ ਵਿੱਚ ਰੋਟੀ ਪਾਣੀ ਦਾ ਜਾਂ ਸੌਦਿਆਂ ਦਾ ਪ੍ਰਬੰਧ ਕਰ ਲਓ, ਪੈਸੇ ਜੋੜ ਲਓ। ਕਿਉਂ? ਕਿਉਂਕਿ ਕਰੋਨਾ ਆਉਣ ਵਾਲਾ। ਕਿਸੇ ਨੇ ਦੱਸਿਆ ਨਹੀਂ। ਕਿਉਂ? ਕਿਉਂਕਿ ਭਵਿੱਖ ਦਾ ਆਉਣ ਵਾਲੇ ਦਾ ਪਤਾ ਹੀ ਨਹੀਂ।
ਹਾਂ, ਹਾਲਾਤਾਂ ਨੂੰ ਦੇਖ ਕੇ, ਉਹਦੇ ਸੰਕੇਤ ਦੇਖ ਕੇ ਪਤਾ ਲੱਗ ਸਕਦਾ। ਜਿਵੇਂ ਮੌਸਮ ਵਿਭਾਗ ਦੱਸ ਦਿੰਦਾ ਭਾਈ ਗੜੇਮਾਰੀ ਹੋਏਗੀ, ਮੀਂਹ ਪਏਗਾ, ਤੂਫਾਨ ਆਏਗਾ, ਹਨੇਰੀ ਚੱਲੇਗੀ, ਉਹ ਅਨੁਮਾਨ ਲਾ ਕੇ ਸੰਕੇਤ ਕਰਕੇ ਦੱਸ ਸਕਦੇ ਨੇ। ਇਸੇ ਤਰ੍ਹਾਂ ਹੀ ਇਹ ਪੰਡਤ ਆਪਣੇ ਅੰਦਾਜ਼ੇ ਲਾਉਂਦਾ ਸੀ। ਪੰਡਤ ਆਖਦਾ ਸੀ, ਗੁਰੂ ਨਾਨਕ ਮਹਾਰਾਜ ਦੀ ਸ਼ੋਭਾ ਕਰਦਾ ਸੀ, ਕਿਉਂਕਿ ਮਾਇਆ ਦੇ ਗੱਫੇ ਲੈਣੇ ਆ ਨਾ। ਬਹੁਤ ਸਾਰੀਆਂ ਇਹਨੇ ਗੱਲਾਂ ਦੱਸੀਆਂ, ਪਰ ਗੁਰੂ ਨਾਨਕ ਮਹਾਰਾਜ ਤਾਂ ਅਕਾਲ ਪੁਰਖ ਪਰਮੇਸ਼ਰ ਦਾ ਰੂਪ ਸੀ। ਇਹ ਕਹਿੰਦਾ ਸੀ ਜੋਗੀ ਸਿੱਧ ਸਭ ਗੁਰੂ ਨਾਨਕ ਮਹਾਰਾਜ ਨੂੰ ਮੱਥਾ ਟੇਕਿਆ ਕਰਨਗੇ, ਇਸ ਬਾਲਕ ਦੇ ਅੱਗੇ ਸਮੁੰਦਰਾਂ ਦੇ ਪਾਣੀ ਵੀ ਰਸਤਾ ਦੇ ਦਿਆ ਕਰਨਗੇ, ਮਾਤਾ ਜੀ ਇੰਨਾ ਪ੍ਰਤਾਪ ਵਾਲਾ ਹੋਏਗਾ। ਇਹ ਸਾਰੀ ਲੀਲਾ ਦੱਸਦਾ ਗੁਰੂ ਨਾਨਕ ਮਹਾਰਾਜ ਜੀ ਦੇ ਆਉਣ ਵਾਲੇ ਸਮੇਂ ਦੀ ਜਨਮ ਪੱਤਰੀ ਬਣਾ ਕੇ ਦਿੰਦਾ। ਤੇ ਗੁਰੂ ਪਿਆਰਿਓ, ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਅੰਧ ਵਿਸ਼ਵਾਸਾਂ, ਵਹਿਮਾਂ, ਭਰਮਾਂ, ਪਖੰਡਾਂ ਦੇ ਵਿੱਚੋਂ ਕੱਢਿਆ, ਇੱਕ ਅਕਾਲ ਪੁਰਖ ਦਾ ਉਪਦੇਸ਼ ਦਿੱਤਾ, ਮਨੁੱਖ ਨੂੰ ਜਿਉਂਦੇ ਜੀ ਸੱਚਖੰਡ ਬਣਾਇਆ। ਅਸੀਂ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਸ਼ਬਦ ਪੜ੍ਹਦੇ ਹਾਂ ਨਾ, ਜਪਜੀ ਸਾਹਿਬ ਪੜ੍ਹਦੇ ਹਾਂ, ਜਪਜੀ ਸਾਹਿਬ ਦੇ ਵਿੱਚ ਇੱਕ ਪੰਕਤੀ ਆਉਂਦੀ ਹੈ, ਸੱਚਖੰਡ ਵਸੈ ਨਿਰੰਕਾਰ, ਵੀ ਜਿਹੜਾ ਨਿਰੰਕਾਰ ਹੈ ਉਹ ਸੱਚਖੰਡ ਦੇ ਵਿੱਚ ਵਸਦਾ ਹੈ। ਹੁਣ ਪਹਿਲਾਂ ਤੁਸੀਂ ਸੱਚਖੰਡ ਲੱਭੋ, ਫਿਰ ਨਿਰੰਕਾਰ ਲੱਭੋ। ਵਸੈ ਨਿਰੰਕਾਰ ਸੱਚਖੰਡ। ਜਦੋਂ ਵਸੈ ਨਿਰੰਕਾਰ, ਸਾਡੀ ਸੋਚ ਵਿੱਚ ਨਿਰੰਕਾਰ ਵਸ ਗਿਆ, ਸਾਡਾ ਸਰੀਰ ਸੱਚਖੰਡ ਬਣ ਜਾਏਗਾ। ਸਾਨੂੰ ਤਾਂ ਸਤਿਗੁਰਾਂ ਨੇ ਜਿਉਂਦੇ ਜੀ ਸੱਚਖੰਡ ਬਣਾਇਆ ਹੈ। ਜਦੋਂ ਨਿਰੰਕਾਰ ਸਾਡੀ ਸੋਚ ਵਿੱਚ ਵਸ ਗਿਆ, ਜਿੱਥੇ ਨਿਰੰਕਾਰ ਵਸਦਾ ਫਿਰ ਉਹ ਸੱਚਖੰਡ ਹੈ, ਫਿਰ ਸਾਡਾ ਸਰੀਰ ਸੱਚਖੰਡ ਬਣ ਜਾਏਗਾ। ਗੁਰੂ ਨਾਨਕ ਮਹਾਰਾਜ ਜੀ ਵੱਡੇ ਹੁੰਦੇ ਨੇ, ਉਪਦੇਸ਼ ਦਿੰਦੇ ਨੇ, ਪਰ ਪੰਡਤ ਜੋ ਗੱਲਾਂ ਕਹਿ ਰਿਹਾ ਉਹ ਪਰਿਵਾਰ ਨੂੰ, mata tripta ji ਨੂੰ, ਪਿਤਾ ਕਲਿਆਣ ਦਾਸ ਜੀ ਨੂੰ ਖੁਸ਼ ਕਰਨ ਲਈ ਕਹਿ ਰਿਹਾ ਹੈ। ਪਰ ਧੰਨ ਗੁਰੂ ਨਾਨਕ ਮਹਾਰਾਜ ਤਾਂ ਰੱਬ ਦੇ, ਅਕਾਲ ਪੁਰਖ ਦੇ, ਪਰਮੇਸ਼ਰ ਦੇ ਰੂਪ ਸਨ। ਸੋ ਗੁਰੂ ਪਿਆਰੋ, ਇਸ ਤਰ੍ਹਾਂ ਗੁਰੂ ਨਾਨਕ ਮਹਾਰਾਜ ਜੀ ਦੀ ਜਨਮ ਪੱਤਰੀ ਤਾਂ ਬਣਾਈ ਗਈ, ਪਰ ਉਹ ਬਹੁਤ ਸਾਰੀਆਂ ਗੱਲਾਂ ਸੀ ਜਿਹੜੀਆਂ ਇਹ ਦੱਸ ਨਹੀਂ ਸਕਿਆ। ਪਰ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਦੇ ਜੀਵਨ ਵਿੱਚ ਬਹੁਤ ਸਾਰੀਆਂ ਘਟਨਾਵਾਂ ਘਟੀਆਂ ਨੇ। ਇਹ sakhi ਕਿੱਦਾਂ ਲੱਗੀ, ਆਪਣੇ ਵਿਚਾਰ ਜ਼ਰੂਰ ਦਿਓ। ਅਸੀਂ ਜਨਮ ਪੱਤਰੀਆਂ ਦੇ ਵਿੱਚ, ਟੇਵਿਆਂ ਦੇ ਵਿੱਚ ਅਸੀਂ ਨਹੀਂ ਪੈਣਾ। ਕਿਉਂ ਨਹੀਂ ਪੈਣਾ? ਕਿਉਂਕਿ ਇਹ ਗੁਰਮਤਿ ਦਾ ਸਿਧਾਂਤ ਨਹੀਂ ਹੈ। ਪਰ ਗੁਰੂ ਨਾਨਕ ਮਹਾਰਾਜ ਜੀ ਦੇ ਜਿਹੜੇ ਪੁਰਖੇ ਸਨ, ਪਿਤਾ ਸਨ, ਮਾਤਾ ਸਨ, ਉਹ ਇਹਨਾਂ ਚੀਜ਼ਾਂ ਨੂੰ ਮੰਨਦੇ ਸੀ। ਪਰ ਜਦੋਂ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਾਇਨਾਤ ਨੂੰ, ਮਨੁੱਖਤਾ ਨੂੰ ਸਮਝਾਇਆ, ਤਾਂ ਉਸ ਸਮੇਂ ਉਹਨਾਂ ਦੇ ਮਾਤਾ ਪਿਤਾ ਜਾਂ ਹੋਰ ਜਿਹੜੇ ਟੇਵੇ ਟੂਵੇ ਜਾਂ ਜਨਮ ਪੱਤਰੀਆਂ ਬਣਵਾਉਂਦੇ ਸਨ, ਉਹਨਾਂ ਨੂੰ ਵੀ ਸਮਝ ਲੱਗ ਗਈ ਸੀ ਕਿ ਗੁਰੂ ਨਾਨਕ ਮਹਾਰਾਜ ਦਾ ਉਪਦੇਸ਼ ਹੈ, ਚੰਗੇ ਕਰਮ ਕਰੋ, ਤੁਹਾਡਾ ਜੀਵਨ ਚੰਗਾ ਬਣੇਗਾ, ਜੇ ਮਾੜੇ ਕਰਮ ਕਰੋਗੇ ਤੁਹਾਡਾ ਆਉਣ ਵਾਲਾ ਭਵਿੱਖ ਮਾੜਾ ਸਾਬਤ ਹੋਏਗਾ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।